ਹੈਲੋ ਦੋਸਤੋ, ਹੁਣ ਜਿਹੜੇ SC student ਨੇ, ਉਹ ਸਕਾਲਰਸ਼ਿਪ ਦਾ ਫਾਇਦਾ ਲੈ ਸਕਦੇ ਨੇ। ਜਿਹੜੇ ਸਟੂਡੈਂਟ ਸਾਡੀ ਫੋਕਲ ਪੁਆਇੰਟ ITI ਤੋਂ ਟ੍ਰੇਡ ਕੋਰਸ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦਾ ਸਕਾਲਰਸ਼ਿਪ ਦਾ ਫਾਰਮ ਅਪਲਾਈ ਕੀਤਾ ਜਾਏਗਾ। ਸੋ ਬਹੁਤ ਹੀ ਥੋੜਾ ਮੌਕਾ ਰਹਿ ਗਿਆ ਹੈ, ਉਹ ਬੱਚੇ ਸਕਾਲਰਸ਼ਿਪ ਲੈ ਸਕਦੇ ਨੇ, SC caste ਦੇ ਬੱਚੇ ਜਿਹੜੇ ਟ੍ਰੇਡ ਕੋਰਸ ਦੇ ਵਿੱਚ ਐਡਮਿਸ਼ਨ ਲੈਣਗੇ। ਸੋ ਜਿਹੜੇ ਬੱਚਿਆਂ ਨੇ ਆਪਣਾ SC caste ਦਾ ਸਰਟੀਫਿਕੇਟ ਬਣਿਆ ਹੋਇਆ ਤੁਹਾਡਾ, ਉਹ ਬੱਚੇ ਸਕਾਲਰਸ਼ਿਪ ਦੇ ਲਈ ਅਪਲਾਈ ਕਰਨ ਲਈ ਸਾਨੂੰ ਸਾਡੀ ITI ਦੇ ਵਿੱਚ ਆ ਕੇ ਮਿਲ ਸਕਦੇ ਨੇ। ਸਕਾਲਰਸ਼ਿਪ ਅਪਲਾਈ ਕਰਨ ਦੇ ਲਈ ਤੁਹਾਡੇ ਕੋਲ 10th ਦਾ certificate, Aadhaar card, mobile number, email ID, ਪੰਜ ਫੋਟੋਆਂ, ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ, SC caste ਦਾ ਸਰਟੀਫਿਕੇਟ ਅਤੇ ਪੇਰੈਂਟਸ ਦਾ ਇਨਕਮ ਸਰਟੀਫਿਕੇਟ ਲੱਗੇਗਾ। ਇਹ ਸਾਰੇ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਅਤੇ ਇਹਦੇ ਲਈ ਤੁਸੀਂ ਸਾਡੇ ਕੋਲ IT ਦੇ ਵਿੱਚ IT trade the course ਕਰ ਸਕਦੇ ਹੋ। IT ਦੇ ਜਿਹੜੇ ਕੋਰਸ ਹੈਗੇ ਨੇ, ਉਹ ਤੁਹਾਨੂੰ ਮੈਂ ਦੱਸ ਦਿੰਨੀ ਆ: mechanic diesel, welder, plumber, beauty parlour, computer ਤੇ ਇੰਗਲਿਸ਼ ਸਟੈਨੋਗ੍ਰਾਫੀ। ਇਹਨਾਂ ਕੋਰਸਾਂ ਦੇ ਵਿੱਚ ਅਗਰ ਤੁਸੀਂ ਐਡਮਿਸ਼ਨ ਲੈਂਦੇ ਹੋ ਤਾਂ ਤੁਹਾਡੀ ਸਕਾਲਰਸ਼ਿਪ ਅਪਲਾਈ ਕੀਤੀ ਜਾਏਗੀ, ਗਵਰਨਮੈਂਟ ਵੱਲੋਂ ਤੁਹਾਨੂੰ ਸਕਾਲਰਸ਼ਿਪ ਮਿਲ ਸਕਦੀ ਹੈ। ਸੋ ਬਹੁਤ ਹੀ ਵਧੀਆ ਮੌਕਾ ਹੈ ਤੁਹਾਡੇ ਲਈ, ਤੁਸੀਂ ਇਸ ਮੌਕੇ ਦਾ ਫਾਇਦਾ ਉਠਾ ਸਕਦੇ ਹੋ। ਪਿੱਛੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਕਿਸੇ ਤਰ੍ਹਾਂ ਤੁਹਾਨੂੰ ਕਨਫਿਊਜ਼ਨ ਹੈ ਤਾਂ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜਾਂ ਫਿਰ ਸਾਡੇ ਆਫਿਸ ਦੇ ਵਿੱਚ ਆ ਕੇ ਵੀ ਤੁਸੀਂ ਮਿਲ ਕੇ ਸਾਰੀ ਗੱਲਬਾਤ ਕਰ ਸਕਦੇ ਹੋ। ਆਫਿਸ ਦਾ ਐਡਰੈਸ ਨੋਟ ਕਰ ਸਕਦੇ ਹੋ ਤੁਸੀਂ, C174, near Toyota car agency, Focal Point, Patiala. ਸੋ ਸੀਟਾਂ ਬਹੁਤ ਥੋੜੀਆਂ ਰਹਿ ਗਈਆਂ ਨੇ। ਜਿਹੜੇ ਬੱਚੇ SC caste ਦੇ ਨੇ, ਸਕਾਲਰਸ਼ਿਪ ਅਪਲਾਈ ਕਰਾਉਣਾ ਚਾਹੁੰਦੇ ਨੇ ਅਤੇ IT trade the course ਕਰਨਾ ਚਾਹੁੰਦੇ ਨੇ, ਉਹ ਜਲਦ ਤੋਂ ਜਲਦ ਆ ਕੇ ਸਾਨੂੰ ਸਾਡੇ ਆਫਿਸ ਦੇ ਵਿੱਚ ਮਿਲਣ ਜਾਂ ਫਿਰ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰਨ। Thank you.